ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਬਲਵਿੰਦਰ ਕੌਰ ਤੇ ਟਾਈਮ ਇੱਕ ਮਿੰਟ ਚੈੱਕ ਕਰ ਲਾਂ। ਟਾਈਮ ਟਾਈਮ ਫਰੈਂਡ ਮੈਨੂੰ ਪਤਾ ਨਹੀਂ ਕਿੰਨਾ ਹੋ ਗਿਆ ਹੋਊਗਾ। ਤੇ ਮੈਂ ਨਾ ਉੱਪਰ ਲੱਗੀ ਹੋਈ ਆ ਮਸ਼ੀਨ ਅੱਜ, ਠੀਕ ਹੈ ਜੀ, ਉੱਪਰ ਮਸ਼ੀਨ ਲਾ ਲਈ ਆਪਾਂ। ਇੱਧਰ ਦੇਖੋ, ਤਰਨ ਮੇਰੇ ਨਾਲ ਲੱਗਿਆ ਪਿਆ, ਪੰਗੇ ਲਈ ਜਾਂਦਾ, ਕਹਿੰਦਾ ਮੈਂ ਕੱਪੜੇ ਨਿਚੋੜੂੰਗਾ। ਇੱਧਰ ਕੱਪੜੇ ਆਪਾਂ ਥੋੜ੍ਹੇ ਧੋ ਦਿੱਤੇ ਨੇ ਤੇ ਥੋੜ੍ਹੇ ਜਿਹੇ ਇੱਧਰ ਕੱਢੇ ਹੋਏ ਆ ਪਾਣੀ 'ਚ, ਮਸ਼ੀਨ ਲੱਗੀ ਹੋਈ ਆ, ਕੱਪੜੇ ਆਪਣੇ ਧੋਤੇ ਜਾ ਰਹੇ ਆ, ਠੀਕ ਆ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਰੈਕ ਦੀ ਸਫਾਈ, ਨਾਲ ਨਾਲ ਰੈਕ ਦੀ ਸਫਾਈ ਦੇ ਵਿੱਚ ਨਾ ਬੂਟ ਵਗੈਰਾ ਕੱਢ ਲਏ ਨੇ ਆਪਾਂ, ਠੀਕ ਆ। ਸਾਰੇ ਜਿਹੜੇ ਜੁੱਤੀਆਂ ਵਗੈਰਾ ਸੀ ਇੱਧਰ ਲਾ ਕੇ ਢੇਰ ਲਾ ਲਿਆ। ਦੇਖੋ, ਇਹਦੇ ਵਿੱਚ ਨਾ ਕੱਢੂੰਗੀ ਬੇਕਾਰ ਨੇ ਸਾਰੇ ਜਿਹੜੇ ਕੋਈ ਟੁੱਟੇ ਟਾਟੇ, ਟੁੱਟੇ ਤਾਂ ਵੈਸੇ ਹੈ ਹੀ ਨਹੀਂ ਕੋਈ, ਦੇਣ ਵਾਲੇ ਨੇ ਸਾਰੇ। ਟਾਈਮ ਹੀ ਨਹੀਂ ਲੱਗਿਆ ਸੀਗਾ ਮੈਨੂੰ, ਕਾਫੀ ਦਿਨ ਤੋਂ ਟਾਈਮ ਨਹੀਂ ਸੀ ਲੱਗ ਰਿਹਾ। ਇਹਦੇ ਵਿੱਚ ਆਪਾਂ ਸਾਰੇ ਬੂਟ ਨੇ ਜਿਹੜੇ ਉਹ ਕੱਢ ਕੇ, ਬੂਟ, ਜੁੱਤੀ, ਚੱਪਲ ਜਿਹੜੀ ਵੀ ਹੈਗੀ ਆ ਕੱਢ ਕੇ, ਠੀਕ ਆ, ਜਿਹੜੀ ਕੋਈ ਲੱਗਦੀ ਹੈ ਵੀ ਆਪਾਂ ਨੂੰ ਉਹ ਰੱਖਾਂਗੇ, ਬਾਕੀ ਸਾਰੀਆਂ ਜਿਹੜੀਆਂ ਹੈਗੀਆਂ ਡਸਟਬਿਨ 'ਚ ਪਾਵਾਂਗੇ, ਠੀਕ ਹੈ ਜੀ। ਚਲੋ ਜੀ, ਮੈਂ ਧੋ ਰਹੀ ਹਾਂ ਕੱਪੜੇ ਤੇ ਵਲੌਗ ਨਾਲ ਬਣੇ ਰਹੋ, ਠੀਕ ਹੈ ਜੀ।
ਰੱਖ ਦਿੰਨਾ। ਮੈਂ ਇੱਕ ਜਰਾਬ ਮਿਲ ਗਈ ਡੈਡੀ ਦੀ, ਡੈਡੀ ਦੀ ਜਰਾਬ।
ਇਹ ਤਾਂ ਹੋਣੀ ਆ ਬੂਟ ਦੀ ਜਰਾਬ ਆ, ਇੱਧਰ ਰੱਖ, ਮੈਂ ਇੱਧਰ ਰੱਖ।
ਇਧਰ।
ਫਰੈਂਡਸ, ਇਹ ਵਾਲੇ ਕੱਪੜੇ ਨਾ ਜਿਹੜੇ ਮਤਲਬ ਆਪਾਂ ਨਾ ਡਰਾਈ ਨਹੀਂ ਕੀਤੇ ਹੈਗੇ, ਤੇ ਕਿਉਂਕਿ ਆਪਣੀ ਜਿਹੜੀ ਉੱਪਰ ਮਸ਼ੀਨ ਪਈ ਆ ਸਿਰਫ ਇਹ ਇਕੱਲੇ ਕੱਪੜੇ ਕੱਪੜੇ ਧੋਂਦੀ ਆ, ਤੇ ਫਿਰ ਆਪਾਂ ਨਵੀਂ ਮਸ਼ੀਨ ਲੈ ਲਈ ਸੀਗੀ, ਕਿਉਂਕਿ ਦੋ ਤਿੰਨ ਵਾਰੀ ਇਹ ਠੀਕ ਕਰਵਾ ਲਈ ਸੀਗੀ, ਫਿਰ ਖਰਾਬ ਹੋ ਜਾਂਦੀ ਸੀ, ਤੇ ਨਵੀਂ ਮਸ਼ੀਨ ਲੈ ਲਈ ਸੀ। ਉਹ ਨੀਚੇ ਪਈ ਆ, ਤੁਹਾਨੂੰ ਦਿਖਾਈ ਹੋਈ ਸੀਗੀ ਮੈਨੇ ਹੁਣ। ਤੇ
ਹਾਏ ਹਾਏ, ਬਾਪੂ ਭੁੱਲਿਆ ਆ।
ਹਾਂ, ਰਹਿਣ ਦੋ ਫਿਰ।
ਲਿਆ ਉਹ ਦੋ ਸੁੱਕ ਜਾਣਗੇ, ਫਿਰ ਤੂੰ ਤੈਅ ਲਾਈਂ, ਠੀਕ ਆ?
ਚਲੋ ਜੀ, ਸਾਰੇ ਕੱਪੜੇ ਸੁੱਕਣੇ ਪਾ ਲਈਏ, ਫਿਰ ਤੁਹਾਨੂੰ ਮਿਲਦੇ ਆਪਾਂ, ਠੀਕ ਹੈ ਜੀ।
ਆ ਕਿਹੜੀ ਪੈਂਟੀ ਓਏ?
ਲਓ ਜੀ, ਮਸ਼ੀਨ ਕੱਪੜੇ ਧੋ ਕੇ ਸੁੱਕਣੀ ਲਾਤੀ, ਠੀਕ ਆ। ਤੇ ਇੱਧਰ ਆਪਾਂ ਰੈਕ ਵੀ ਧੋ ਦਿੱਤਾ, ਸਾਰੇ ਬੂਟ ਕੱਢ ਕੇ ਜਿਹੜੇ ਤਾਂ ਮਤਲਬ ਕਰਨ ਵਾਲੇ ਸੀ ਨਾ, ਦੇਖੋ ਸਾਰਾ ਧੋਤਾ ਮੈਨੇ। ਤੇ ਹੁਣ ਇਹ ਧੁੱਪੇ ਰੱਖਾਂਗੇ, ਸੁੱਕ ਜੂਗਾ ਵਧੀਆ, ਹਨਾ, ਸਾਫ ਸੁਥਰਾ ਹੋ ਗਿਆ। ਫਿਰ ਇਹਦੇ ਵਿੱਚ ਬਸ ਆਪਾਂ ਬੂਟ ਵਗੈਰਾ ਲਾ ਦਾਂਗੇ, ਠੀਕ ਹੈ ਜੀ।
ਕਰਨਾ ਦੇਖਿਆ, ਔਰੇਂਜ ਦੀ ਪਈ ਆ ਨਾ।
ਤੇ ਕੱਪੜੇ ਵਗੈਰਾ ਵੀ ਆਪਣੇ ਸੁੱਕੀ ਜਾਂਦੇ ਨੇ ਜੀ, ਕੱਪੜੇ ਸਾਰੇ ਧੋ ਕੇ ਪਾ ਦਿੱਤੇ ਸੀ।
ਆ ਔਰੇਂਜ ਆ, ਆ ਯੈਲੋ ਆ।
ਆਹ ਦੇਖੋ, ਇੱਧਰ ਮੈਂ ਨਾ ਕੁਛ ਕੁ ਜੋੜੇ ਜਿਹੜੇ ਬਸ ਰੱਖਣੇ ਸੀ ਆਪਾਂ, ਉਹ ਰੱਖ ਕੇ ਧੋਤੇ, ਸਰਦੀਆਂ ਵਾਲੇ ਨੇ ਕੁਛ।
ਆਹ ਦੇਖੋ, ਔਰੇਂਜ ਆ।
ਇਹ ਲਿਫਾਫੇ 'ਚ ਪਾ ਕੇ ਰੱਖ ਦੂੰਗੀ ਮੈਂ ਇਹਦੇ ਵਿੱਚ ਹੀ ਰੈਕ 'ਚ।
ਯੈਲੋ ਆ ਗਈ, ਆਹ ਬਰਾਊਨ।
ਬਾਕੀ ਮੇਰੇ ਨਾਲ ਇੱਕ ਸੈਂਡਲ ਨਾਲ ਜੋੜਾ ਇਹਦੇ ਵਿੱਚ ਪਿਆ ਸੀ, ਬਾਕੀ ਤਾਂ ਮੇਰੇ ਨੀਚੇ ਪਏ ਨੇ ਫਰੈਂਡਸ, ਮੇਰੇ ਅਲੱਗ ਰੱਖੇ ਹੋਏ ਨੇ, ਹਨਾ। ਇਹਨਾਂ ਨੂੰ ਵੀ ਆਪਾਂ ਉੱਥੇ ਰੱਖ ਦਾਂਗੇ। ਮੈਂ ਧੋ ਦਿੱਤੇ, ਸਾਹਮਣੇ ਜੁੱਤੀ ਧੋ ਦਿੱਤੀ ਹੈ ਮੈंने ਆਪਣੀ।
ਹੋਵੇ ਨਾ ਉਹ ਤਾਂ
ਕੱਪੜੇ ਸੁੱਕ ਰਹੇ ਨੇ, ਡਰਾਈ ਨਹੀਂ ਕੀਤੇ ਹੋਏ। ਤਰਨ ਨੇ ਕੁਛ ਕੁ ਕੱਪੜੇ ਜਿਹੜੇ ਹੈਗੇ ਨਾ ਇੱਥੇ ਪਾ ਦੇ। ਤਰਨ ਕਹਿੰਦਾ ਮੇਰੇ ਕੱਪੜੇ ਤਾਂ ਮੈਨੂੰ ਦੇ ਦਿਓ, ਮੈਂ ਆਪ ਹੀ ਸੁੱਕਣੇ ਪਾਊਂਗਾ। ਧੁੱਪ ਬਹੁਤ ਜ਼ਿਆਦਾ ਹੋ ਗਈ, ਨੌ ਵੱਜਣ ਵਾਲੇ ਨੇ, ਸਾਢੇ ਕੁ ਅੱਠ ਵਜੇ ਦਾ ਟਾਈਮ ਆ ਫਰੈਂਡਸ। ਹੁਣ ਨੀਚੇ ਜਾਵਾਂਗੇ ਆਪਾਂ, ਇੱਥੋਂ ਪਹਿਲਾਂ ਸਮਾਨ ਵਗੈਰਾ ਚੱਕ ਦਈਏ ਸਾਰਾ, ਨਾਲੇ ਇੱਥੋਂ ਥੋੜ੍ਹਾ ਜਿਹਾ ਧੋਊਂਗੀ ਮੈਂ ਇੱਧਰੋਂ, ਸਾਰਾ ਸਾਫ਼ ਹੋ ਜੂ, ਧੋ ਦਿੰਦੀ ਹਾਂ ਇੱਧਰੋਂ, ਠੀਕ ਆ।
ਇਹਦਾ ਹੁਣ
ਹਾਂਜੀ, ਟਾਈਮ ਜਿਹੜਾ ਹੈਗਾ ਨਾ ਮਤਲਬ ਕਿ ਦੋ ਵੱਜ ਗਏ, ਠੀਕ ਹੈ ਜੀ। ਤੇ ਸਰਦਾਰ ਜੀ ਲੈ ਆਏ ਜੀ ਸਮੋਸੇ, ਤੇ ਆਪਾਂ ਹੁਣ ਸਮੋਸੇ ਖਾਵਾਂਗੇ। ਬਾਬੇ ਨੂੰ ਥਾਲ ਲਵਾਉਣੀ ਆ ਮੈਂ, ਥਾਲ ਲਵਾ ਕੇ ਜਿਹੜਾ ਹੈਗਾ ਸਮੋਸੇ ਆਪਾਂ ਖਾ ਲਾਂਗੇ, ਠੀਕ ਹੈ ਜੀ। ਤੇ ਅੱਜ ਜਿਹੜੀ ਮੈਂ ਤੁਹਾਡੇ ਲਈ ਇੱਕ ਰੈਸਪੀ ਲੈ ਕੇ ਆਈ ਹਾਂ, ਤੇ ਅੱਜ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਤੁਹਾਨੂੰ ਅਸੀਂ ਜਿਹੜਾ ਮਤਲਬ ਇੱਕ ਸ਼ਰਬਤ ਦੀ ਰੈਸਪੀ ਦੇਵਾਂਗੇ ਫਰੈਂਡਸ, ਉਹ ਹੈਗਾ ਗਾ ਮਿੰਟ ਮਿੰਟ ਫਲੇਵਰ, ਜਾਣੀ ਕਿ ਪੁਦੀਨਾ। ਪੁਦੀਨੇ ਦਾ ਜਿਹੜਾ ਹੈਗਾ ਆਪਾਂ ਮਤਲਬ ਸ਼ਰਬਤ ਬਣਾ ਸਕਦੇ ਹਾਂ ਘਰ ਦੇ ਵਿੱਚ, ਕਿਵੇਂ ਬਣਾ ਸਕਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਨਾ ਸਭ ਤੋਂ ਪਹਿਲਾਂ ਸਵੇਰ ਦੇ ਕੰਮ ਖਤਮ ਕੀਤੇ, ਤੁਹਾਡੇ ਨਾਲ ਸ਼ੇਅਰ ਕੀਤੀ ਮੈਂ ਵੀਡੀਓ। ਸਵੇਰੇ ਸਵੇਰੇ ਕੱਪੜੇ ਧੋਤੇ, ਹੈ ਨਾ, ਅਤੇ ਕਾਫੀ ਜ਼ਿਆਦਾ ਸਫਾਈ ਕਰਨ ਵਾਲੀ ਸੀ। ਪੌੜੀਆਂ ਦੇ ਵਿੱਚ ਨਾ ਰੈਕ ਲੱਗਿਆ ਸੀ, ਉਹ ਸਾਫ਼ ਕੀਤਾ। ਉਹਦੇ ਵਿੱਚ ਜਿਹੜੀਆਂ ਬੂਟ ਵਗੈਰਾ ਸੀਗੇ, ਚੱਪਲਾਂ ਵਗੈਰਾ ਸੀਗੀਆਂ, ਆਪਾਂ ਜਿਹੜੀਆਂ ਫਾਲਤੂ ਪਈਆਂ ਸੀ ਨਾ, ਮਤਲਬ ਯੂਜ਼ ਨਹੀਂ ਸੀਗੀਆਂ, ਉਹ ਆਪਾਂ ਕੱਢ ਦਿੱਤੀਆਂ ਨੇ। ਜਿਹੜੀਆਂ ਹੁਣ ਆਪਾਂ ਨੂੰ ਆਪਾਂ ਉਹੀ ਉਹੀ ਮਤਲਬ ਰੱਖੇ ਜਿਹੜੇ ਆਪਾਂ ਨੂੰ ਚਾਹੀਦੇ ਆ ਨਾ, ਕੁਛ ਕੁ ਜਿਹੜੇ ਸੀਗੇ ਵਾਸ਼ ਕਰਕੇ ਰੱਖ ਦਿੱਤੇ ਨੇ ਮੈਂ ਸਰਦੀਆਂ ਵਾਲੇ, ਅਤੇ ਉਹਦੇ ਵਿੱਚ ਹੀ ਰੱਖੇ ਪਏ ਸੀ। ਚਾਰ ਪੰਜ ਰਹਿ ਗਏ ਸੀਗੇ ਫਰੈਂਡਸ, ਵਿੱਚ ਰੱਖੇ ਪਏ ਸੀਗੇ, ਅਤੇ ਉਹ ਨਾ ਹੁਣ ਮੈਂ ਵਾਸ਼ ਕਰਕੇ ਜਿਹੜੇ ਲਿਫਾਫੇ 'ਚ ਪਾ ਕੇ ਉਹਦੇ ਵਿੱਚ ਰੱਖਤੇ। ਅਤੇ ਕੱਪੜੇ ਲਾਹ ਲਏ ਸੀ, ਕਾਫੀ ਟਾਈਮ ਹੋ ਗਿਆ ਕੱਪੜੇ ਲਾਹ ਕੇ ਲੈ ਕੇ ਆਇਆ ਨੂੰ। ਅਤੇ ਇਸ ਤੋਂ ਪਹਿਲਾਂ ਫਿਰ ਨੀਚੇ ਆ ਕੇ ਜਿਹੜਾ ਹੈਗਾ ਸੀਗਾ, ਨੀਚੇ ਆਈ ਤਾਂ ਫਿਰ ਮੰਮੀ ਨੇ ਜਿਹੜਾ ਸੀਗਾ ਆਟਾ ਵਗੈਰਾ ਗੁੰਨਿਆ ਪਿਆ ਸੀਗਾ, ਆਲੂ ਉਬਲਣੇ ਰੱਖੇ ਪਏ ਸੀਗੇ। ਅਤੇ ਫਿਰ ਮੰਮੀ ਕਹਿੰਦੇ ਵੀ ਚਲੋ ਅੱਜ ਆਲੂ ਵਾਲੇ ਪਰੌਂਠੇ ਬਣਾ ਲੈਂਦੇ ਹਾਂ। ਜਦੋਂ ਮੰਮੀ ਆਲੂ ਆਲੂ ਵਾਲੇ ਪਰੌਂਠੇ ਬਣਾਉਣ ਲੱਗੇ, ਅਤੇ ਅੱਧੇ ਕੁ ਉਹਨਾਂ ਨੇ ਬਣਾਏ ਸੀਗੇ ਅਤੇ ਮੈਂ ਅਤੇ ਮਤਲਬ ਮੰਮੀ ਰਹਿ ਗਏ ਸੀ, ਦੋਨੇ ਜਣੇ ਰਹਿ ਗਏ ਸੀ, ਬਾਕੀ ਸਾਰਿਆਂ ਨੇ ਖਾ ਲਏ ਸੀਗੇ। ਅਤੇ ਉਹਨਾਂ ਨੂੰ ਆ ਗਿਆ ਫੋਨ ਅਤੇ ਉਹ ਗਏ ਹੋਏ ਜੀ ਕਿਤੇ, ਠੀਕ ਹੈ ਜੀ। ਅਤੇ ਮੈਂ ਅੱਜ ਵਾਈਟ ਕਲਰ ਦਾ ਸੂਟ ਪਾਇਆ ਇਹ ਵਾਲਾ, ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕੀਤੀ ਸੀ ਨਾ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀ, ਮੈਂ ਖੁਦ ਜਿਹੜਾ ਹੈਗਾ ਸੀ ਰੈਡੀ ਕੀਤੀ ਸੀ, ਉਹਨੂੰ ਪਾਕਿਸਤਾਨੀ ਆਪਾਂ ਬਾਹਾਂ ਤਿਆਰ ਕੀਤੀਆਂ ਸੀ। ਦੇਖੋ, ਇਸ ਤਰ੍ਹਾਂ ਲੈਸ ਲਗਾ ਕੇ ਪਹਿਲਾਂ ਵੀ ਮੈਂ ਤੁਹਾਨੂੰ ਦਿਖਾਇਆ ਹੋਇਆ, ਕੁਛ ਇਸ ਤਰ੍ਹਾਂ ਦੀ ਲੁੱਕ ਲੱਗਦੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਸਲਵਾਰ 'ਤੇ ਵੀ ਹੈਗਾ, ਇੱਕ ਮਿੰਟ, ਸਲਵਾਰ 'ਤੇ ਵੀ ਇਸ ਤਰ੍ਹਾਂ ਦਾ ਨੈਕ ਦਾ ਕੀਤਾ ਹੋਇਆ, ਇਸ ਤਰ੍ਹਾਂ ਦਾ ਸੂਟ ਲੱਗਦਾ, ਠੀਕ ਹੈ ਜੀ। ਜਿਵੇਂ ਹੁਣ ਗਰਮੀ ਦੇ ਮੌਸਮ ਵਿੱਚ ਇਸ ਤਰ੍ਹਾਂ ਦੇ ਸੂਟ ਵਧੀਆ ਲੱਗਦੇ ਆ ਅਤੇ ਮੇਰਾ ਤਾਂ ਹਲਕਾ ਜਿਹਾ ਇਹ, ਅਤੇ ਬਾਕੀ ਚਲੋ ਹੈ ਨਾ। ਅਤੇ ਚਲੋ ਜੀ, ਫਿਰ ਆਪਾਂ ਨਾ ਅੱਜ ਤੁਹਾਡੇ ਨਾਲ ਪੁਦੀਨੇ ਦਾ ਜਿਹੜਾ ਹੈਗਾ ਸਰਬਤ, ਜਿਹੜਾ ਆਪਾਂ ਗਰਮੀਆਂ ਦੇ ਵਿੱਚ ਇਸ ਤਰ੍ਹਾਂ ਦੇ ਸਰਬਤ ਵਧੀਆ ਲੱਗਦੇ ਹਨ, ਅਤੇ ਆਪਾਂ ਤੁਹਾਡੇ ਨਾਲ ਰੈਸਪੀ ਸਾਂਝੀ ਕਰਦੇ ਰਵਾਂਗੇ ਜੀ। ਸੋ ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਜੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ। ਇੱਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਵੀਡੀਓ 'ਤੇ, ਮੈਨੂੰ ਤੁਹਾਨੂੰ ਕਾਫੀ ਜ਼ਿਆਦਾ ਮੋਟੀਵੇਸ਼ਨ ਮਿਲਦਾ ਗਾ ਜਦੋਂ ਤੁਸੀਂ ਵੀਡੀਓ 'ਤੇ ਕੋਈ ਵੀ ਕਮੈਂਟ ਕਰਦੇ ਹੋ। ਥੋੜ੍ਹੇ ਸੋਹਣੇ ਸੋਹਣੇ ਕਮੈਂਟਾਂ ਲਈ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ। ਜਿਹੜੇ ਮੇਰੇ ਹਰ ਰੋਜ਼ ਵੀਡੀਓ ਦੇਖਦੇ ਆ, ਠੀਕ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਮੈਨੂੰ ਹਰ ਰੋਜ਼ ਜਿਹੜੇ ਹੈਗੇ ਆ ਮਤਲਬ ਮੇਰੀਆਂ ਭੈਣਾਂ ਹੈ ਨਾ, ਮੈਨੂੰ ਬਲੋ ਮੇਰਾ ਬਲੌਗ ਦੇਖ ਕੇ ਹੈ ਨਾ ਮੈਨੂੰ ਕਾਫੀ ਜ਼ਿਆਦਾ ਪਿਆਰ ਦਿੰਦੀਆਂ ਨੇ, ਕਾਫੀ ਜ਼ਿਆਦਾ ਮਤਲਬ ਵਧੀਆ ਵਧੀਆ ਕਮੈਂਟ ਕਰਦੇ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ। ਸੋ ਇਸ ਤਰ੍ਹਾਂ ਸਪੋਰਟ ਕਰਦੇ ਰਹੋ, ਠੀਕ ਹੈ ਜੀ। ਤੁਹਾਡੇ ਸਪੋਰਟ ਨਾਲ ਹੀ ਅੱਗੇ ਜਾਣਾ ਗਾ ਜੀ। ਚਲੋ ਜੀ, ਫਿਰ ਅੱਜ ਆਪਾਂ ਜਿਹੜੀ ਅੱਜ ਦੀ ਜਿਹੜੀ ਰੈਸਪੀ ਉਹ, ਠੀਕ ਹੈ ਜੀ, ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕੀ ਕੀ ਆਪਾਂ ਨੂੰ ਚਾਹੀਦਾ ਗਾ। ਇੱਥੇ ਆਪਾਂ ਦੋ ਨਿੰਬੂ ਲਏ ਆ, ਠੀਕ ਹੈ ਜੀ। ਇੱਥੇ ਕੱਚੀ ਅੰਬੀ ਲਈ ਆ ਆਪਾਂ, ਠੀਕ ਹੈ ਜੀ। ਤੇ ਸਰਦਾਰ ਜੀ ਤੋਂ ਮੈਂ ਪੁਦੀਨਾ ਮੰਗਵਾ ਲਿਆ ਸੀਗਾ, ਠੀਕ ਆ। ਇਹ ਪਹਿਲਾਂ ਮੈਂ ਆਹ ਦੇਖੋ ਪੁਦੀਨਾ, ਠੀਕ ਹੈ ਜੀ। ਇਹਦਾ ਆਪਾਂ ਹੁਣ ਬਣਾਵਾਂਗੇ ਜੀ ਸ਼ਰਬਤ, ਠੀਕ ਹੈ ਜੀ। ਤੇ ਸਾਰਿਆਂ ਨੂੰ ਪਿਆਵਾਂਗੇ ਹੁਣ ਆਪਾਂ, ਠੀਕ ਹੈ ਜੀ। ਤੇ ਬਣਾਉਣੀ ਆ ਮੈਂ। ਤੇ ਪਹਿਲਾਂ ਨਾ ਮਤਲਬ ਇਹਨਾਂ ਤੋਂ ਨਾ ਮੈਂ ਮਤਲਬ ਛਾਂਟ ਕੇ ਪੱਤੇ ਤੋੜ ਕੇ ਜਿਹੜੇ ਮੈਂ ਧੋ ਲਏ, ਠੀਕ ਹੈ ਜੀ। ਤੇ ਨਾਲੇ ਮੈਂ ਕੱਟ ਲਾਂ ਜੀ ਅੰਬੀ, ਠੀਕ ਆ। ਇਹ 'ਚੋਂ ਅੱਧੀ ਅੰਬੀ ਲੱਗੂਗੀ, ਅੱਧੀ ਅੰਬੀ ਕੱਟੂਗੀ ਤੇ ਦੋ ਜਿਹੜੇ ਨਿੰਬੂ ਨੇ ਉਹਨਾਂ ਨੂੰ ਵੀ ਆਪਾਂ ਨਿਚੋੜ ਲਾਂਗੇ, ਠੀਕ ਹੈ ਜੀ। ਸਾਰਾ ਕੁਛ ਕਰਕੇ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਲਓ ਜੀ, ਸਾਰੀ ਤਿਆਰੀ ਕਰ ਲਈ ਆਪਾਂ। ਹਾਂਜੀ ਫਰੈਂਡਸ, ਇਹ ਲਿਆ ਮੈਂ ਪੁਦੀਨਾ ਜੀ। ਪੁਦੀਨੇ ਨੂੰ ਆਪਾਂ ਡੁੰਗ ਕੇ ਜਿਹੜਾ ਧੋ ਲਿਆ, ਠੀਕ ਆ ਜੀ। ਮੈਂ ਥੋੜ੍ਹਾ ਜਿਹਾ ਲਿਆ ਗਾ ਅਤੇ ਬਾਕੀ ਮੈਂ ਰੱਖ ਦਿੱਤਾ, ਬਾਅਦ ਵਿੱਚ ਛਿੱਲਾਂਗੇ। ਅਤੇ ਇੱਥੇ ਮੈਂ ਕੱਚੀ ਅੰਬੀ ਨੂੰ ਜਿਹੜਾ ਹੈਗਾ ਅੱਧੀ ਨੂੰ ਕੱਟ ਲਿਆ, ਠੀਕ ਆ ਜੀ। ਦੋ ਮੈਂ ਲਏ ਨੇ ਜੀ ਨਿੰਬੂ, ਅਤੇ ਬਸ ਇਹਨਾਂ ਨੂੰ ਆਪਾਂ ਨਿੰਬੂ ਨੂੰ ਨਾ ਤੁਸੀਂ ਜਦੋਂ ਮਤਲਬ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਕਿਵੇਂ ਜਿਹੜਾ ਹੈਗਾ ਆਪਾਂ ਇਹ ਤਿਆਰ ਕਰਨਾ, ਠੀਕ ਆ ਜੀ। ਅਤੇ ਇਸ ਤਰ੍ਹਾਂ ਦਾ ਤੁਹਾਡੇ ਕੋਲੇ ਹਰ ਘਰ ਦੇ ਵਿੱਚ ਮੌਜੂਦ ਹੁੰਦਾ, ਠੀਕ ਹੈ ਜੀ। ਆਪਾਂ ਜਿਹਦੇ ਵਿੱਚ ਮਾਮ ਜਿਸ ਤਰ੍ਹਾਂ ਕਹਿ ਦਿੰਦੇ ਨੇ ਛੋਟਾ, ਅਤੇ ਔਖਲੀ ਵੀ ਕਹਿ ਦਿੰਦੇ ਆ ਹੈ ਨਾ।
ਮਾਮ ਜਿਸਤਾ ਛੋਟਾ ਗਾ ਇਹ, ਠੀਕ ਹੈ ਜੀ। ਇਹਦੇ ਵਿੱਚ ਡਰਾਈ ਫਰੂਟ ਵਗੈਰਾ ਕੱਟੇ ਜਾਂਦੇ, ਸੌਰੀ, ਕੁੱਟੇ ਜਾਂਦੇ ਆ, ਹੈ ਨਾ। ਅਤੇ ਇਹਦੇ ਵਿੱਚ ਪਾਇਆ ਜੀ ਮੈਂ ਨਿੰਬੂ ਅਤੇ ਧਨੀਆ, ਠੀਕ ਹੈ ਜੀ। ਇਹਨੂੰ ਆਪਾਂ ਕੁੱਟਣਾ। ਜਿਹੜਾ ਨਿੰਬੂ ਆ ਉਹ ਆਪਾਂ ਰਸ ਦੇ ਸਮੇਤ ਹੀ ਪਾਉਣਾ, ਰਸ ਨਹੀਂ ਕੱਢਣਾ ਉਹਦਾ, ਰਸ ਦੇ ਸਮੇਤ ਇੱਕ ਨਿੰਬੂ ਦੇ ਵਿੱਚ ਪਾ ਦੇਣਾ ਅਤੇ ਧਨੀਆ, ਇਸ ਧਨੀਆ ਪਾ ਕੇ ਇਹਨੂੰ ਆਪਾਂ ਕੁੱਟਣਾ। ਦੇਖੋ ਜੀ, ਮੈਂ ਗ੍ਰੈਂਡ ਵੀ ਕਰ ਸਕਦੀ ਸੀ, ਇਹਦਾ ਕੋਈ ਕਾਰਨ ਆ ਜਿਹੜਾ ਮੈਂ ਇਸ ਤਰ੍ਹਾਂ ਮਤਲਬ ਕੁੱਟ ਰਹੀ ਹਾਂ। ਇਸ ਤਰ੍ਹਾਂ ਕੁੱਟਣ ਦੇ ਨਾਲ ਕਾਫੀ ਜ਼ਿਆਦਾ ਵਧੀਆ ਫਲੇਵਰ ਆਉਂਦਾ ਗਾ ਫਰੈਂਡਸ, ਜਦੋਂ ਆਪਾਂ ਜਿਹੜਾ ਆਪਾਂ ਜਿਹੜਾ ਇਹ ਡਰਿੰਕ ਤਿਆਰ ਕਰ ਰਹੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਨਾ ਕਾਫੀ ਜ਼ਿਆਦਾ ਇਹਦਾ ਟੇਸਟ ਆਉਂਦਾ, ਬਹੁਤ ਸੋਹਣਾ ਫਲੇਵਰ ਆਉਂਦਾ ਇਹਦਾ। ਅਤੇ ਹੈ ਨਾ, ਮਤਲਬ ਕਿ ਨਾ ਮੈਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਨਾ, ਇਹ ਛਿੱਟੇ ਆਉਂਦੇ ਸੀਗੇ, ਤਾਂ ਕਰਕੇ ਨਾ ਮੈਂ ਹੱਥ ਨਾਲ ਢੱਕ ਲਿਆ ਅਤੇ ਇਹਨੂੰ ਆਪਾਂ ਕੁੱਟ ਲਾਂਗੇ, ਠੀਕ ਹੈ ਜੀ। ਚੰਗੀ ਤਰ੍ਹਾਂ ਇਹਨੂੰ ਕੁੱਟਾਂਗੇ ਆਪਾਂ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਕੁੱਟਣ ਤੋਂ ਬਾਅਦ, ਠੀਕ ਹੈ ਜੀ, ਅਤੇ ਬਸ ਫਿਰ ਆਪਾਂ ਅਗਲਾ ਪ੍ਰੋਸੈਸ ਕਰਦੇ ਹਾਂ ਜੀ। ਸੋ ਬਲੌਗ ਦੇ ਨਾਲ ਨਾਲ ਤੁਹਾਨੂੰ ਹਰ ਰੋਜ਼ ਜਿਹੜੀ ਹਰ ਬਲੌਗ ਦੇ ਵਿੱਚ ਇੱਕ ਰੈਸਪੀ ਆਪਾਂ ਦਿਆ ਕਰਾਂਗੇ ਜੀ, ਠੀਕ ਹੈ ਜੀ। ਪਲੀਜ਼ ਸਪੋਰਟ ਕਰੋ। ਅਤੇ ਮੈਂ ਲੈਣ ਚਲੀ ਗਈ ਸੀ ਜੀ ਮਿਕਸੀ ਵਾਲਾ ਕੱਪ, ਠੀਕ ਹੈ ਜੀ। ਮਿਕਸੀ ਵਾਲਾ ਕੱਪ ਨੂੰ ਮਤਲਬ ਧੋਣ ਲੱਗ ਗਈ ਸੀਗੀ। ਲਓ ਜੀ, ਧੋ ਕੇ ਆਪਾਂ ਮਿਕਸੀ ਦੇ ਕੱਪ ਨੂੰ ਲੈ ਆਏ ਹਾਂ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜੀ ਮਿੰਟ, ਠੀਕ ਹੈ ਜੀ, ਜਾਣੀ ਕਿ ਪੁਦੀਨਾ। ਤੁਸੀਂ ਤਾਜ਼ਾ ਪੁਦੀਨਾ ਲੈਣਾ। ਲਓ ਜੀ, ਇਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਆਪਾਂ ਅੰਬੀ ਕੱਟੀ ਹੋਈ ਆ, ਠੀਕ ਹੈ ਜੀ, ਉਹ ਪਾ ਲੈਣੀ। ਜੇ ਤੁਸੀਂ ਜ਼ਿਆਦਾ ਮਤਲਬ ਪਾਣੀ ਤਿਆਰ ਕਰ ਰਹੇ ਹੋ ਤਾਂ ਪੂਰੀ ਪੂਰੀ ਅੰਬੀ ਵੀ ਤੁਸੀਂ ਪਾ ਸਕਦੇ ਹੋ। ਮੈਂ ਇੱਥੇ ਸਾਡੇ ਤਕਰੀਬਨ ਸੱਤ ਅੱਠ ਗਲਾਸ ਬਣ ਗਏ ਸੀਗੇ ਅਤੇ ਅੱਧੀ ਅੰਬੀ ਮੈਂ ਇਹਦੇ ਵਿੱਚ ਯੂਜ਼ ਕੀਤੀ ਆ, ਠੀਕ ਹੈ ਜੀ। ਇਹਦੇ ਵਿੱਚ ਕਾਲਾ ਨਮਕ, ਕਾਲੀ ਮਿਰਚ ਦਾ ਪਾਊਡਰ ਹੈਗਾ, ਠੀਕ ਹੈ ਜੀ, ਉਹ ਆਪਾਂ ਪਾ ਰਹੇ ਹਾਂ। ਦੋ ਚਮਚ ਪਾਉਂਗੀ ਮੈਂ। ਅਤੇ ਸੈਲਡ ਵਾਲਾ ਮਤਲਬ ਤਿਆਰ ਕਰਕੇ ਰੱਖਿਆ ਹੋਇਆ ਆਪਣਾ, ਅਤੇ ਮੈਂ ਇਹਦੇ ਵਿੱਚ ਯੂਜ਼ ਕਰ ਲਿਆ, ਠੀਕ ਹੈ ਜੀ। ਕਾਲੀ ਮਿਰਚ ਅਤੇ ਚਿੱਟਾ ਨਮਕ ਅਤੇ ਕਾਲਾ ਨਮਕ, ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਰੱਖਿਆ ਹੋਇਆ। ਲਓ ਜੀ, ਦੋ ਚਮਚ ਆਪਾਂ ਐਡ ਕਰ ਦਿੱਤੇ ਇਹਦੇ ਵਿੱਚ। ਜੇ ਆਪਾਂ ਨੂੰ ਘੱਟ ਵੱਧ ਲੱਗਿਆ ਤਾਂ ਬਾਅਦ ਵਿੱਚ ਆਪਾਂ ਹੋਰ ਪਾ ਲਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਤੁਸੀਂ ਪਾਉਣਾ ਗਾ ਜੀ ਇਹਦੇ ਵਿੱਚ ਚੀਨੀ, ਠੀਕ ਹੈ ਜੀ। ਚੀਨੀ ਵੀ ਪਾ ਸਕਦੇ ਹੋ ਤੁਸੀਂ, ਇੱਥੇ ਤੁਸੀਂ ਉਹ ਵੀ ਲੈ ਸਕਦੇ ਹੋ ਮਿਸਰੀ, ਠੀਕ ਹੈ ਜੀ, ਮਿਸਰੀ ਵੀ ਲੈ ਸਕਦੇ ਹੋ, ਠੀਕ ਆ। ਅਤੇ ਮੇਰੇ ਕੋਲ ਮਿਸਰੀ ਹੈਗੀ ਸੀ, ਬਟ ਮੈਂ ਮਿਸਰੀ ਯੂਜ਼ ਨਹੀਂ ਕੀਤੀ ਹੈਗੀ। ਅਤੇ ਆਪਾਂ ਇਹਦੇ ਵਿੱਚ ਨਾ ਡੇਢ, ਤੁਸੀਂ ਜਿੰਨਾ ਕੁ ਮਿੱਠਾ ਪੀਣਾ ਚਾਹੁੰਦੇ ਹੋ ਉਸ ਦੇ ਹਿਸਾਬ ਨਾਲ ਪਾ ਲਿਓ। ਮੈਂ ਇੱਥੇ ਇੱਕ ਚਮਚਾ ਜਿਹੜਾ ਹੈਗਾ ਸ਼ੂਗਰ ਦਾ ਲਿਆ ਵਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇਹਦੇ ਬੀ ਕੱਢਣ ਤੋਂ ਬਾਅਦ, ਠੀਕ ਹੈ ਜੀ, ਬੀ ਕੱਢ ਲਿਆ ਪਤਾ ਕਿ ਬੀ ਇਹਦੇ ਵਿੱਚ ਨਾ ਜਾਣ, ਹੈ ਨਾ। ਅਤੇ ਆਪਾਂ ਇਹਦੇ ਵਿੱਚ ਨਿਚੋੜ ਲਾਂਗੇ ਇਹ ਨਿੰਬੂ।
ਮੈਂ ਤੇ ਹੱਥ ਨਾਲ ਹੀ ਨਿਚੋੜ ਲਈ ਜੀ, ਤੁਸੀਂ ਜਿਵੇਂ ਮਰਜ਼ੀ ਕਰ ਸਕਦੇ ਹੋ। ਤੁਸੀਂ ਨਿੰਬੂ ਨਿਚੋੜ ਦੇ ਨਾਲ ਵੀ ਨਿਚੋੜ ਸਕਦੇ ਹੋ, ਠੀਕ ਹੈ ਜੀ। ਲਓ ਜੀ, ਮੈਂ ਨਿੰਬੂ ਨਿਚੋੜ ਦਿੱਤੇ ਨੇ ਅਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਗ੍ਰਾਈਂਡ, ਠੀਕ ਹੈ ਜੀ। ਢੱਕਣ ਬੰਦ ਕਰਕੇ ਮੈਂ ਕਰਦੀ ਹਾਂ ਇਹਨੂੰ ਗ੍ਰਾਈਂਡ। ਲਓ ਜੀ, ਇਹ ਗ੍ਰਾਈਂਡ ਹੋ ਗਿਆ। ਕੁਛ ਇਸ ਤਰ੍ਹਾਂ ਦਾ ਇਹਦਾ ਟੈਕਸਚਰ ਆਇਆ ਅਤੇ ਸਮੈਲ ਵੀ ਕਾਫੀ ਜ਼ਿਆਦਾ ਵਧੀਆ ਆ ਰਹੀ ਜਦੋਂ ਮੈਂ ਇਹਨੂੰ ਖੋਲ੍ਹਿਆ। ਅਤੇ ਫਰੈਂਡਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਲਓ ਜੀ, ਹੁਣ ਇਹਨੂੰ ਆਪਾਂ ਟਰਾਂਸਫਰ ਕਰ ਲਾਂਗੇ ਜੀ ਜੱਗ 'ਚ, ਠੀਕ ਹੈ ਜੀ। ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਮਤਲਬ ਚੰਗੀ ਤਰ੍ਹਾਂ ਜਿਹੜਾ ਹੈਗਾ ਇਹਦੇ ਵਿੱਚ ਮਿਕਸਰ ਉਹ ਇਹਦੇ ਵਿੱਚ ਮਤਲਬ ਪਾ ਲਾਂਗੇ ਜੀ। ਠੰਡਾ ਪਾਣੀ ਪਾ ਲਾਂਗੇ ਆਪਾਂ। ਲਓ ਜੀ, ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਜਿਹੜਾ ਹੈਗਾ ਮਿਕਸਰ ਉਹ ਲਾ ਲਾਂਗੇ। ਲਓ ਜੀ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇਸ ਤੋਂ ਬਾਅਦ ਜਿੰਨਾ ਕੁ ਤੁਹਾਨੂੰ ਪਾਣੀ ਦੀ ਲੋੜ ਆ ਤੁਸੀਂ ਉਹ ਪਾ ਦੇਣਾ। ਅਤੇ ਇੱਧਰ ਆਪਾਂ ਜਿਹੜਾ ਕੁੱਟਿਆ ਹੋਇਆ ਇਹ ਰੱਖਿਆ ਹੋਇਆ ਸੀਗਾ ਆਪਣਾ ਪੁਦੀਨਾ ਅਤੇ ਲੈਮਨ, ਠੀਕ ਹੈ ਜੀ, ਇਹ ਵੀ ਇਹਦੇ ਵਿੱਚ ਐਡ ਕਰ ਦੇਣਾ। ਮੈਂ ਥੋੜ੍ਹਾ ਜਿਹਾ ਹੋਰ ਇਹਨੂੰ ਮਤਲਬ ਕੁੱਟਣ 'ਤੇ ਲੱਗ ਗਈ ਸੀ। ਅਤੇ ਲਓ ਜੀ, ਆਪਾਂ ਉਹ ਵੀ ਇਹਦੇ ਵਿੱਚ ਐਡ ਕਰ ਦੇਣਾ। ਅਤੇ ਹੁਣ ਆਪਾਂ ਲੋੜ ਦੇ ਲੋੜ ਦੇ ਮੁਤਾਬਕ ਆਪਾਂ ਜੱਗ ਭਰ ਲਾਂਗੇ, ਹੈ ਨਾ। ਪਾਣੀ ਦਾ ਜਿਹੜਾ ਜੱਗ ਆ ਮੈਂ ਪੂਰਾ ਭਰ ਲੂੰਗੀ, ਠੀਕ ਹੈ ਜੀ। ਠੰਡਾ ਪਾਣੀ ਲਊਂਗੀ ਕੈਂਪਰ 'ਚੋਂ ਮੈਂ। ਲਓ ਜੀ, ਠੰਡਾ ਪਾਣੀ ਪਾ ਲਿਆ ਅਤੇ ਹੁਣ ਆਪਾਂ ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਬਰਫ਼, ਠੀਕ ਹੈ ਜੀ। ਲਓ ਜੀ, ਬਰਫ਼ ਮੈਂ ਲੈ ਆਈ ਹਾਂ। ਬਰਫ਼ ਕੱਢ ਕੇ ਜਿਹੜਾ ਭੰਨ ਲਿਆ ਆਪਾਂ, ਠੀਕ ਹੈ ਜੀ। ਤੁਹਾਡੇ ਕੋਲੇ ਟੁਕੜੀਆਂ ਹੈਗੀਆਂ ਨੇ, ਤੁਸੀਂ ਵੀ ਪਾ ਸਕਦੇ ਹੋ, ਠੀਕ ਆ। ਲਓ ਜੀ, ਬਰਫ਼ ਆਪਾਂ ਐਡ ਕਰ ਦਿੱਤੀ ਇਹਦੇ ਵਿੱਚ। ਇਸ ਤੋਂ ਬਾਅਦ ਤੁਸੀਂ ਇੱਕ ਹੋਰ ਜੱਗ ਲੈਣਾ ਜਾਂ ਕੋਈ ਬਰਤਨ ਲੈ ਸਕਦੇ ਹੋ ਅਤੇ ਆਪਾਂ ਇਹਨੂੰ ਪੁਣਨਾ ਗਾ, ਠੀਕ ਹੈ ਜੀ। ਸਾਰੇ ਨੂੰ ਪੁਣ ਲਾਂਗੇ ਆਪਾਂ। ਲਓ ਜੀ, ਇਹ ਸਾਰੇ ਜਿਹੜੇ ਡਰਿੰਕ ਆਪਾਂ ਤਿਆਰ ਕੀਤੀ ਆ, ਇਹਨੂੰ ਆਪਾਂ ਪੁਣ ਲਾਂਗੇ।
ਲਓ ਜੀ, ਸਾਰਾ ਪੁਣ ਲਿਆ। ਤੁਸੀਂ ਦੇਖੋ ਕਲਰ ਕਿੰਨਾ ਜ਼ਿਆਦਾ ਪਿਆਰਾ ਜਿਹਾ ਆਇਆ, ਮਤਲਬ ਬਹੁਤ ਸੋਹਣਾ ਕਲਰ ਆਇਆ। ਕਲਰ ਦੇ ਨਾਲ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਇਹ ਫਰੈਂਡਸ। ਇਹਨੂੰ ਤੁਸੀਂ ਜ਼ਰੂਰ ਜ਼ਰੂਰ ਟਰਾਈ ਕਰਿਓ ਮੇਰੇ ਕਹਿਣ 'ਤੇ ਇੱਕ ਵਾਰੀ, ਅਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਬਾਕੀ ਐਂ ਵੀ ਇਹਦੇ ਵਿੱਚ ਜਿਹੜੀ ਚੀਜ਼ਾਂ ਪਾਈਆਂ ਨੇ ਗਰਮੀ ਲਈ ਕਾਫੀ ਜ਼ਿਆਦਾ ਵਧੀਆ ਨੇ, ਗਰਮੀ ਦੇ ਵਿੱਚ ਹੈ ਨਾ ਹੈਲਦੀ ਆ ਅਤੇ ਹੈ ਨਾ, ਅਤੇ ਜ਼ਰੂਰ ਟਰਾਈ ਕਰਿਓ ਇਹਨੂੰ, ਹੈ ਨਾ। ਲਓ ਜੀ, ਹੁਣ ਆਪਾਂ ਨਾ ਇਹਨੂੰ ਗਲਾਸ ਵਿੱਚ ਟ੍ਰਾਂਸਫਰ ਕਰਾਂਗੇ, ਠੀਕ ਹੈ ਜੀ। ਅਤੇ ਆਪਾਂ ਸਰਦਾਰ ਜੀ ਨੂੰ ਦੇ ਕੇ ਆਵਾਂਗੇ ਪਹਿਲਾਂ ਤਾਂ। ਅਤੇ ਪਹਿਲਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਗਾਰਨਿਸ਼ ਕਰ ਲਈਏ। ਲਓ ਜੀ, ਬਰਫ਼ ਹੋਰ ਪਾ ਦਿੱਤੀ ਹੈ ਇਹਦੇ ਵਿੱਚ ਮੈਂ, ਤਾਂ ਕਿ ਥੋੜ੍ਹਾ ਜਿਹਾ ਹੋਰ ਚਿਲਡ ਹੋ ਜੇ। ਕਾਫੀ ਜ਼ਿਆਦਾ ਠੰਡਾ ਠੰਡਾ ਜਿਹੜਾ ਹੈਗਾ ਇਹ ਵਧੀਆ ਲੱਗਦਾ, ਕਿਉਂਕਿ ਤੁਸੀਂ ਥੋੜ੍ਹਾ ਥੋੜ੍ਹਾ ਜਿਹਾ ਤੇਜ਼ ਠੰਡਾ ਕਰਿਓ ਇਹਨੂੰ, ਹੈ ਨਾ, ਤਾਂ ਬਹੁਤ ਜ਼ਿਆਦਾ ਟੇਸਟੀ ਲੱਗੂਗਾ ਇਹ। ਲਓ ਜੀ, ਆਪਾਂ ਗਾਰਨਿਸ਼ ਕਰ ਰਹੇ ਹਾਂ ਇਹਨੂੰ। ਇੱਥੇ ਨਿੰਬੂ ਜਿਹੜਾ ਹੈ ਕੱਟ ਕਰਕੇ ਉਹ ਲਾਇਆ ਮੈਨੇ, ਅਤੇ ਥੋੜ੍ਹੀਆਂ ਜਿਹੀਆਂ ਆਪਾਂ ਰੱਖਾਂਗੇ ਜੀ ਪੁਦੀਨੇ ਦੀਆਂ ਪੱਤੀਆਂ ਇਹਦੇ ਉੱਤੇ। ਅਤੇ ਫਰੈਂਡਸ, ਥੋੜ੍ਹਾ ਜਿਹਾ ਮੈਨੂੰ ਨਮਕ ਘੱਟ ਲੱਗਿਆ, ਮੈਂ ਥੋੜ੍ਹਾ ਜਿਹਾ ਨਮਕ ਵੀ ਇਹਦੇ ਵਿੱਚ ਐਡ ਕੀਤਾ ਅਤੇ ਦੂਸਰੇ ਜੱਗ ਵਿੱਚ ਵੀ ਨਮਕ ਪਾ ਦਿੱਤਾ ਵਾ, ਕਿਉਂਕਿ ਥੋੜ੍ਹਾ ਜਿਹਾ ਮੈਂ ਟੇਸਟ ਕਰਕੇ ਦੇਖ ਲਿਆ ਸੀਗਾ ਅਤੇ ਕਾਫੀ ਜ਼ਿਆਦਾ ਵਧੀਆ ਬਣਿਆ ਗਾ ਵੈਸੇ ਤਾਂ। ਅਤੇ ਥੋੜ੍ਹਾ ਜਿਹਾ ਨਮਕ ਮੈਨੂੰ ਘੱਟ ਸੀ। ਜੇ ਤੁਸੀਂ ਮਿੱਠਾ ਵੀ ਮਤਲਬ ਤੇਜ਼ ਪੀਂਦੇ ਹੋ, ਤੁਸੀਂ ਮਿੱਠਾ ਇਹਦੇ ਵਿੱਚ ਹੋਰ ਪਾ ਸਕਦੇ ਹੋ। ਬਸ ਮੀਡੀਅਮ ਜਿਹਾ ਸੀ ਇਹਦੇ ਵਿੱਚ ਤਾਂ ਕਾਫੀ ਜ਼ਿਆਦਾ ਮਤਲਬ ਟੇਸਟੀ ਸੀਗਾ, ਬਹੁਤ ਜ਼ਿਆਦਾ ਟੇਸਟੀ ਸੀ ਫਰੈਂਡਸ। ਲਓ ਜੀ, ਹੁਣ ਇਹਨੂੰ ਆਪਾਂ ਇਹਦੇ ਉੱਤੇ ਲਾ ਦਾਂਗੇ ਜੀ ਗ੍ਰੀਨ ਗ੍ਰੀਨ ਪੱਤੇ ਪੁਦੀਨੇ ਦੇ, ਥੋੜ੍ਹਾ ਜਿਹਾ ਇਹਨੂੰ ਆਪਾਂ ਸਜਾ ਲਾਂਗੇ ਜੀ। ਲਓ ਜੀ, ਤਿਆਰ ਆ ਜੀ ਆਪਣੀ ਮਿੰਟ ਫਲੇਵਰ ਡਰਿੰਕ। ਲਓ ਜੀ, ਜੂਸ ਕਰ ਦਿੱਤਾ ਤਿਆਰ, ਠੀਕ ਹੈ ਜੀ। ਬਹੁਤ ਜ਼ਿਆਦਾ ਮੈਨੂੰ ਉਹ ਹੋਇਆ ਪਿਆ ਮੈਂ ਪੀ ਕੇ ਦੇਖ ਲਾਂ ਵੀ ਕਿਵੇਂ ਬਣਿਆ ਨਾ। ਬਾਕੀ ਦੇਖੋ ਜੀ, ਹੈ ਨਾ, ਮਤਲਬ ਕਾਫੀ ਜ਼ਿਆਦਾ ਟੇਸਟੀ ਬਣਦਾ। ਮੈਂ ਇੱਕ ਦੋ ਵਾਰ ਪਹਿਲਾਂ ਵੀ ਟਰਾਈ ਕੀਤਾ ਗਾ, ਅਤੇ ਆਪਾਂ ਪੀ ਕੇ ਤੁਹਾਨੂੰ ਦੱਸਦੇ ਹਾਂ। ਬਹੁਤ ਜ਼ਿਆਦਾ ਟੇਸਟੀ ਅਤੇ ਪੁਦੀਨੇ ਦਾ ਫਲੇਵਰ ਬਹੁਤ ਜ਼ਿਆਦਾ ਆ ਰਿਹਾ। ਤੁਸੀਂ ਨਮਕ ਜਿਹੜਾ ਹੈਗਾ ਇਹਦੇ ਵਿੱਚ ਘੱਟ ਸੀਗਾ, ਮੈਂ ਪਾ ਦਿੱਤਾ। ਜੇ ਤੁਸੀਂ ਮਿੱਠਾ ਥੋੜ੍ਹਾ ਤੇਜ਼ ਪੀਣਾ ਚਾਹੁੰਦੇ ਹੋ, ਤੁਸੀਂ ਮਿੱਠਾ ਜਿਹੜਾ ਹੈਗਾ ਤੇਜ਼ ਵੀ ਸਾਨੂੰ ਲੈ ਸਕਦੇ ਹੋ, ਪਰ ਮੀਡੀਅਮ ਜਿਹਾ ਇਹਦੇ ਵਿੱਚ ਮਿੱਠਾ ਗਾ ਅਤੇ ਖੱਟਾ ਮਿੱਠਾ ਟੇਸਟ ਆ ਰਿਹਾ, ਕਿਉਂਕਿ ਇਹਦੇ ਵਿੱਚ ਆਪਾਂ ਅੰਬੀ ਦਾ ਫਲੇਵਰ ਪਾਇਆ, ਹੈ ਨਾ।
ਬਹੁਤ ਜ਼ਿਆਦਾ ਟੇਸਟੀ। ਚਲੋ ਜੀ, ਆਪਾਂ ਅੰਦਰ ਦੇ ਕੇ ਆਉਂਦੇ ਸਰਦਾਰ ਜੀ ਨੂੰ, ਠੀਕ ਹੈ ਜੀ। ਤੇ ਹਨਾ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਹਨਾ। ਮੈਂ ਇੱਥੇ ਦੇਖੋ ਇੱਕ ਜੱਗ ਭਰ ਕੇ ਆਪਣੇ ਕੋਲ ਤਿਆਰ ਆ ਤੇ ਸਾਰਿਆਂ ਨੂੰ ਪਿਲਾਵਾਂਗੇ ਪਾਣੀ, ਠੀਕ ਹੈ ਜੀ। ਜੇ ਤੁਹਾਡੀ ਮੇਰੀ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਪਲੀਜ਼ ਉਹੀ ਕੁਛ ਲਾਈਕ, ਸ਼ੇਅਰ ਵੀਡੀਓ ਨੂੰ ਹਨਾ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਮਿਲਦੇ ਆਪਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।